ਸਿਟੀ ਦਾ C C T V. Zirakpur ਦੇ ਕਰੀਬ ਹਰ ਇਲਾਕੇ ਦੇ ਵਿੱਚ ਨਜਾਇਜ਼ ਝੁੱਗੀਆਂ ਆਮ ਲੋਕਾਂ ਦੀ ਸੁਰੱਖਿਆ ਦੇ ਲਈ ਇੱਕ ਵੱਡਾ ਖਤਰਾ ਬਣੀਆਂ ਹੋਈਆਂ ਨੇ। ਨਜਾਇਜ਼ ਝੁੱਗੀਆਂ ਦੇ ਕਰਕੇ ਸ਼ਹਿਰ ਦੇ ਵਿੱਚ ਅਪਰਾਧ ਵੱਧ ਰਿਹਾ ਹੈ, ਕਿਉਂਕਿ ਝੁੱਗੀਆਂ ਦੇ ਅੰਦਰ ਰਹਿਣ ਵਾਲਿਆਂ ਦੀ ਨਾ ਤਾਂ ਤਸਦੀਕ ਹੁੰਦੀ ਹੈ ਤੇ ਨਾ ਹੀ ਪੁਲਿਸ ਦੇ ਕੋਲ ਕੋਈ ਰਿਕਾਰਡ ਹੁੰਦਾ ਹੈ। ਸ਼ਹਿਰ ਵਾਸੀਆਂ ਦੇ ਵੱਲੋਂ ਸ਼ਿਕਾਇਤ ਦੇ ਬਾਵਜੂਦ ਅਧਿਕਾਰੀ ਕੋਈ ਕਾਰਵਾਈ ਨਹੀਂ ਕਰਦੇ। ਸ਼ਹਿਰ ਵਾਸੀਆਂ ਨੇ ਝੁੱਗੀਆਂ ਹਟਾਉਣ ਦੀ ਹੁਣ ਮੰਗ ਕੀਤੀ ਹੈ।
ਚੰਡੀਗੜ੍ਹ ਪ੍ਰਸ਼ਾਸਨ ਵੱਲੋਂ ਵੱਡੇ ਪੱਧਰ ਤੇ ਕਾਰਵਾਈ ਕਰਦਿਆਂ ਚੰਡੀਗੜ੍ਹ ਸ਼ਹਿਰ ਚੋਂ ਝੁੱਗੀਆਂ ਖਤਮ ਕੀਤੀਆਂ ਜਾ ਰਹੀਆਂ ਨੇ ਤੇ ਦੂਜੇ ਪਾਸੇ ਜੇ ਗੱਲ ਕੀਤੀ ਜਾਵੇ ਜ਼ੀਰਕਪੁਰ ਸ਼ਹਿਰ ਦੀ, ਲਗਾਤਾਰ ਝੁੱਗੀਆਂ ਦੀ ਗਿਣਤੀ ਜੋ ਵੱਧਦੀ ਨਜ਼ਰ ਆ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਸ਼ਹਿਰ ਦੀ ਇੱਕ ਵੱਡੀ ਸਮੱਸਿਆ ਇਸ ਟਾਈਮ ਬਣ ਚੁੱਕੀ ਹੈ। ਤੁਹਾਨੂੰ ਦੱਸ ਦਈਏ ਕਿ ਜ਼ੀਰਕਪੁਰ ਸ਼ਹਿਰ 'ਚ ਲਗਾਤਾਰ ਝੁੱਗੀਆਂ ਦਾ ਵਾਧਾ ਜਿਹੜਾ ਹੋ ਰਿਹਾ ਹੈ, ਉਹ ਕਿਤੇ ਨਾ ਕਿਤੇ ਵੱਡੀ ਸਮੱਸਿਆ ਜੋ ਲੋਕਾਂ ਦੀ ਬਣੀ ਪਈ ਹੈ। ਤੁਹਾਨੂੰ ਗੱਲ ਦੱਸ ਦਈਏ ਕਿ ਸ਼ਹਿਰ 'ਚ ਜੇ ਗੱਲ ਕੀਤੀ ਜਾਵੇ, ਤਮਾਮ ਜਿਹੜੀ ਝੁੱਗੀਆਂ ਇੱਥੇ ਨਜ਼ਰ ਆਉਂਦੀਆਂ ਨੇ, ਵੱਡੇ ਪੱਧਰ ਤੇ ਜਿਹੜੀ ਚੋਰੀ ਡਕੈਤੀ ਇੱਥੋਂ ਸਟਾਰਟ ਹੁੰਦੀ ਹੈ। ਤੁਹਾਨੂੰ ਦੱਸ ਦਈਏ ਕਿ ਸ਼ਹਿਰ 'ਚ ਲਗਾਤਾਰ ਜਿਹੜਾ ਅਪਰਾਧ ਦੀ ਦਰ ਵੱਧਦੀ ਨਜ਼ਰ ਆਉਂਦੀ ਹੈ, ਉੱਥੇ ਪਿੱਛੇ ਪਿੱਛੇ ਜਿਹੜੇ ਕਾਰਨ ਹੈ ਕਿਤੇ ਨਾ ਕਿਤੇ ਝੁੱਗੀਆਂ ਨਾਲ ਹੀ ਜੁੜਦੇ ਅਕਸਰ ਨਜ਼ਰ ਆਉਂਦੇ ਨੇ। ਤੇ ਵੱਡੀ ਗੱਲ ਜੋ ਇਹ ਸਾਹਮਣੇ ਆਉਂਦੀ ਹੈ ਕਿ ਪ੍ਰਸ਼ਾਸਨ ਵੱਲੋਂ ਇਹਨਾਂ ਤੇ ਕਾਰਵਾਈ ਕਿਉਂ ਨਹੀਂ ਕੀਤੀ ਜਾਂਦੀ? ਸ਼ਹਿਰ 'ਚ ਤਕਰੀਬਨ ਹਰ ਇੱਕ ਇਲਾਕੇ 'ਚ ਨਜਾਇਜ਼ ਤੌਰ ਤੇ ਝੁੱਗੀਆਂ ਬਸੀਆਂ ਹੋਈਆਂ ਨੇ, ਪਰ ਉਹਨਾਂ ਤੇ ਕਾਰਵਾਈ ਕਰਦਿਆਂ ਪ੍ਰਸ਼ਾਸਨ ਬਿਲਕੁਲ ਵੀ ਦਿਖਾਈ ਨਹੀਂ ਦਿੰਦਾ। ਕਿਉਂ ਪ੍ਰਸ਼ਾਸਨ ਏਡੀ ਵੱਡੀ ਗੰਭੀਰ ਸਮੱਸਿਆ ਤੇ ਚੁੱਪੀ ਸਾਧੇ ਬੈਠਾ ਹੈ, ਅਣਦੇਖੀ ਸਾਹਮਣੇ ਜ਼ਰੂਰ ਆਉਂਦੀ ਹੈ। ਤੁਹਾਨੂੰ ਦੱਸ ਦਈਏ ਕਿ ਸ਼ਹਿਰ 'ਚ ਜਦ ਵੀ ਕੋਈ ਵੱਡਾ ਅਪਰਾਧ ਹੁੰਦਾ ਹੈ, ਉਸ ਟਾਈਮ ਸਿਰਫ ਖਾਨਾ ਪੂਰਤੀ ਕਰਦਿਆਂ ਪ੍ਰਸ਼ਾਸਨ ਵੱਲੋਂ ਨੋਟਿਸ ਜਾਰੀ ਕਰ ਦਿੱਤੇ ਜਾਂਦੇ ਨੇ, ਪਰ ਕਾਰਵਾਈ ਕੋਈ ਨਹੀਂ ਕੀਤੀ ਜਾਂਦੀ। ਪਰ ਟਰਾਈ ਸਿਟੀ ਦਾ ਹੀ ਇੱਕ ਪਾਰਟ ਜ਼ੀਰਕਪੁਰ ਵੀ ਬਣਿਆ ਹੈ। ਜ਼ੀਰਕਪੁਰ ਸ਼ਹਿਰ 'ਚ ਪਰ ਝੁੱਗੀਆਂ ਦੀ ਜੋ ਤਾਦਾਦ ਹੈ ਲਗਾਤਾਰ ਵਧਦੀ ਨਜ਼ਰ ਆਉਂਦੀ ਹੈ। ਨਾਲ ਲੱਗਦਾ ਚੰਡੀਗੜ੍ਹ ਬਿਲਕੁਲ ਔਰ ਨਾਲ ਲੱਗਦਾ ਪੰਚਕੂਲਾ, ਝੁੱਗੀਆਂ ਉੱਥੋਂ ਹਟਾਈਆਂ ਜਾ ਰਹੀਆਂ ਨੇ, ਪਰ ਇੱਕ ਪਾਸੇ ਸ਼ਹਿਰ 'ਚ ਝੁੱਗੀਆਂ ਲਗਾਤਾਰ ਵਸਦੀਆਂ ਨਜ਼ਰ ਆ ਰਹੀਆਂ ਨੇ, ਜੋ ਲੋਕਾਂ ਦੀ ਸੁਰੱਖਿਆ ਤੇ ਵੀ ਵੱਡਾ ਜੋ ਖਤਰਾ ਬਣੀਆਂ ਰਹਿੰਦੀਆਂ ਨੇ, ਜੋ ਲੋਕਾਂ ਨੂੰ ਆਪਣੀ ਸੁਰੱਖਿਆ ਵੀ ਮਿਲੇ। ਕਿਉਂਕਿ ਤੁਹਾਨੂੰ ਦੱਸ ਦਈਏ ਕਿ ਸ਼ਹਿਰ 'ਚ ਹੁਣ ਦੇਖਣਾ ਇਹ ਹੋਏਗਾ ਕਿ ਪ੍ਰਸ਼ਾਸਨ ਵੱਲੋਂ ਇਹਨਾਂ ਝੁੱਗੀਆਂ ਤੇ ਕੋਈ ਕਾਰਵਾਈ ਕੀਤੀ ਜਾਂਦੀ ਹੈ ਜਾਂ ਲਗਾਤਾਰ ਸ਼ਹਿਰ 'ਚ ਅਪਰਾਧ ਵਾਧਾ ਨਜ਼ਰ ਆਏਗਾ। ਕੈਮਰਾ ਪਰਸਨ ਦੇ ਨਾਲ ਸੰਜੀਵ ਭੰਡਾਰੀ, ਜ਼ੀ ਮੀਡੀਆ, ਜ਼ੀਰਕਪੁਰ।
ਤਾਂ ਨਗਰ ਨਿਗਮ ਮੋਹਾਲੀ ਦੀ ਹੱਦਬੰਦੀ ਵਧਾਉਣ ਤੇ ਵੀ ਹਲਕਾ ਵਿਧਾਇਕ ਨੇ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਦਾ ਧੰਨਵਾਦ ਕੀਤਾ ਹੈ। ਵਿਧਾਇਕ ਕੁਲਵੰਤ ਸਿੰਘ ਦੇ ਮੁਤਾਬਿਕ ਸਰਕਾਰ ਦੇ ਵੱਲੋਂ ਲੋਕ ਹਿੱਤ ਨੂੰ ਮੁੱਖ ਰੱਖਦੇ ਹੋਏ ਨਗਰ ਨਿਗਮ ਮੋਹਾਲੀ ਦੀ ਹੱਦਬੰਦੀ ਵਧਾਈ ਗਈ ਹੈ। ਉਹਨਾਂ ਨੇ ਕਿਹਾ ਹੈ ਕਿ ਵਿਰੋਧੀਆਂ ਦੇ ਵਿਚਾਲੇ ਕ੍ਰੈਡਿਟ ਵਾਰ ਚੱਲ ਰਹੀ ਹੈ, ਪਰ ਅਜਿਹੇ ਕਦਮ ਮੌਕੇ ਦੀ ਸਰਕਾਰ ਦੇ ਵੱਲੋਂ ਚੁੱਕੇ ਜਾਂਦੇ ਨੇ। ਤੇ ਇਸ ਮੌਕੇ ਤੇ ਇਲਾਕੇ ਦੇ ਲੋਕਾਂ ਨੇ ਵੀ ਵਿਧਾਇਕ ਦੇ ਸਣੇ ਪੰਜਾਬ ਸਰਕਾਰ ਦਾ ਧੰਨਵਾਦ ਕੀਤਾ ਹੈ ਕਿ ਹੁਣ ਤੋਂ ਉਹਨਾਂ ਨੂੰ ਵੀ ਕਈ ਸਹੂਲਤਾਂ ਮਿਲ ਸਕਣਗੀਆਂ।
ਸਮੂਹ ਸੈਕਟਰਾਂ ਵਾਲੇ ਧੰਨਵਾਦ ਕਰਨ ਵਾਸਤੇ ਆਏ ਹਾਂ, ਕਿਉਂਕਿ ਉਹ ਪਿਛਲੇ ਸਮੇਂ ਦੇ ਵਿੱਚ, ਪਿਛਲੇ ਮਹੀਨੇ ਜਿਹੜਾ ਨੋਟੀਫਿਕੇਸ਼ਨ ਜਾਰੀ ਹੋਇਆ 'ਚ ਸਾਡੇ ਸੈਕਟਰ ਜਿਹੜੇ ਉਹ ਉਸ ਨੋਟਿਸ 'ਚ ਰਹਿ ਗਏ ਸੀ ਔਰ ਸੈਂਕੜੇ ਤਾਦਾਦ ਦੇ ਵਿੱਚ ਸਾਰੇ ਇੱਕੀ ਜਥੇਬੰਦੀਆਂ ਸੈਕਟਰਾਂ ਦੀਆਂ ਆਣ ਕੇ ਲੋਕਲ ਐਮ ਐਲ ਏ ਜੀ ਨੂੰ ਮਿਲੇ ਸੀ, ਆਪਣੀ ਪ੍ਰੋਬਲਮ ਦੱਸੀ ਵੀ ਸਾਡੇ ਸੈਕਟਰ ਜਿਹੜੇ ਉਹ ਰਹਿ ਗਏ। ਔਰ ਮੈਂ ਵਾਅਦੇ ਨਾਲ ਕਹਿ ਸਕਦਾ ਵੀ ਸਰਦਾਰ ਕੁਲਵੰਤ ਸਿੰਘ ਨੇ ਉਸ ਆਈਆਂ ਜਥੇਬੰਦੀਆਂ ਨੂੰ ਇੱਕ ਵਚਨ ਦਿੱਤਾ ਸੀ ਕਿ ਮੇਰੀ ਹੰਡਰਡ ਪਰਸੈਂਟ ਕੋਸ਼ਿਸ਼ ਹੈ ਤੁਹਾਡੇ ਮੈਂ ਸੈਕਟਰ ਜਿਹੜੇ ਉਹ ਕਾਰਪੋਰੇਸ਼ਨ ਲਵਾਂਗਾ। ਮੈਂ ਉਮੀਦ ਨਹੀਂ ਕਰ ਸਕਦਾ ਵੀ ਐਡੀ ਜਲਦੀ ਸਾਡੇ ਜਿਹੜੇ ਵਿਚਾਰ ਸੁਣ ਕੇ ਉਹਨਾਂ ਗੌਰ ਕਰਕੇ ਤੇ ਸਾਰੇ ਸੈਕਟਰ ਸਾਡੇ ਕਾਰਪੋਰੇਸ਼ਨ ਲਏ।
ਜਿੱਦਾਂ ਲੋਕਾਂ ਦੇ ਮਨ ਵਿੱਚ ਸੀ ਬਈ ਲ- ਮੋਹਾਲੀ ਦਾ ਸ਼ਹਿਰ ਦਾ ਜਿਹੜਾ ਵਿਸਥਾਰ ਆ ਇੱਦਾਂ ਹੋਣਾ ਚਾਹੀਦਾ, ਉਹਦੇ ਮੁਤਾਬਕ ਉਹਨਾਂ ਨੇ ਲਿਮਟ ਵਧਾ ਕੇ ਜਿਹੜਾ ਅਠਾਈ ਤਰੀਕ ਨੂੰ ਨੋਟੀਫਿਕੇਸ਼ਨ ਕੀਤਾ, ਉਹਦੇ ਲਈ ਮੈਂ ਉਹਨਾਂ ਦਾ ਬਹੁਤ ਧੰਨਵਾਦੀ ਹਾਂ, ਕਿਉਂਕਿ ਉਹਨਾਂ ਨੇ ਮੋਹਾਲੀ ਦੇ ਲੋਕਾਂ ਦੀਆਂ ਭਾਵਨਾਵਾਂ ਨੂੰ ਮੁੱਖ ਰੱਖ ਕੇ ਜਿਹੜੀ ਇਹ ਲਿਮਟ ਵਧਾਈ ਆ। ਜਿੱਥੋਂ ਤੱਕ ਇਹ ਸਵਾਲ ਆ ਵੀ ਅਸੀਂ ਕਰਾਤੀ, ਮੈਂ ਕਰਾਤੀ, ਉਹਨੇ ਨਹੀਂ ਕਰਾਈ, ਉਹ ਇਹ ਹੈ ਵੀ ਇਹ ਕੰਮ ਸਰਕਾਰਾਂ ਦੇ ਹੁੰਦੇ ਨੇ, ਸਰਕਾਰਾਂ ਕਰਦੀਆਂ ਹੁੰਦੀਆਂ ਨੇ। ਤੁਹਾਨੂੰ ਵੀ ਪਤਾ ਜੇ ਉਹਨਾਂ ਦੀ ਸਰਕਾਰ ਹੁੰਦੀ ਉਹ ਕਰਦੇ, ਉਹਨਾਂ ਦੀ ਸਰਕਾਰ ਰਹੀ ਆ ਉਹ ਕਰਵਾ ਨਹੀਂ ਸਕੇ, ਠੀਕ ਹੈ ਨਾ ਜੀ। ਜੇ ਸਾਡੀ ਸਰਕਾਰ ਹੈ ਤਾਂ ਸਾਡੀ ਨੇ ਕਰਨਾ, ਜੇ ਕਿਸੇ ਹੋਰ ਦੀ ਸਰਕਾਰ ਹੁੰਦੀ ਉਹਨੇ ਕਰਨਾ।
ਐਕਚੁਅਲੀ ਕੀ ਹੈ ਕਿ ਜਿਹੜਾ ਟੀ ਡੀ I ਔਰ ਇੱਕ ਸੌ ਸੋਲਾਂ ਸੈਕਟਰ ਜਿਹੜਾ ਹੈਗਾ, ਇਹ ਕਾਰਪੋਰੇਸ਼ਨ 'ਚ ਅ, ਇਹਨੂੰ ਸ਼ਾਮਿਲ ਕਰ ਲਿੱਤਾ ਗਿਆ ਹੈ, ਜਿਹਦਾ ਸਾਨੂੰ ਆਉਣ ਵਾਲੇ ਸਮੇਂ 'ਚ ਬਹੁਤ ਹੀ ਜ਼ਿਆਦਾ ਫਾਇਦਾ ਹੋਣਾ, ਕਿਉਂਕਿ ਉਸ ਸਾਈਡ ਤੇ ਕਨੈਕਟੀਵਿਟੀ ਦਾ ਬਹੁਤ ਇੱਕ ਮੇਜਰ ਇਸ਼ੂ ਹੈ। ਸੈਕੰਡਲੀ ਕੀ ਹੈ ਕਿ ਆਪਣਾ ਆਉਣ ਜਾਣ ਦੀਆਂ ਬੱਸਿਸ ਵਗੈਰਾ ਨਹੀਂ ਆਉਂਦੀਆਂ, ਕੈਬ ਨਹੀਂ ਆਉਂਦੀਆਂ ਸੀਗੀਆਂ ਕਨੈਕਟੀਵਿਟੀ ਨੂੰ ਲੈ ਕੇ, ਤੇ ਉਹ ਇੱਕ ਉਹਦਾ ਕਾਰਪੋਰੇਸ਼ਨ ਦੇ ਆਉਣ ਦੇ ਨਾਲ ਸਾਨੂੰ ਬਹੁਤ ਇੱਕ ਮੇਜਰ ਲੈਵਲ ਤੇ ਫਾਇਦਾ ਪਹੁੰਚੇਗਾ। ਦੂਸਰਾ ਕੀ ਹੈ ਕਿ ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਚੱਪੜ ਚਿੜੀ ਵੀ ਇੱਕ ਆਪਣਾ ਨਾਲ ਇਹਦੇ ਐਡ ਹੋ ਗਿਆ, ਜਿਹਦੇ ਨਾਲ ਹੁਣ ਸਾਨੂੰ ਇੱਧਰੋਂ ਜਿਹੜੀ ਕਨੈਕਟੀਵਿਟੀ ਹੈ ਬਹੁਤ ਵਧੀਆ ਹੋ ਜਾਏਗੀ। ਆਪਾਂ ਕੋਰਟ ਵੱਲ ਆਉਣਾ ਹੈ ਜਾਂ ਆਪਣਾ ਸੈਕਟਰ ਏਟੀ ਟੂ ਆਉਣਾ ਜਾਂ ਸੁਹਾਣਾ ਸਾਹਿਬ ਗੁਰਦੁਆਰੇ ਵੱਲ ਆਉਣਾ ਹੈ, ਤੇ ਉਹਦਾ ਬੜਾ ਫਾਇਦਾ ਹੋਏਗਾ ਇੱਧਰ ਆਉਣ ਵਾਲੇ ਸਮੇਂ 'ਤੇ। ਤੇ ਜਿਹੜੀਆਂ ਸਾਡੀਆਂ ਅ, ਰੋਜ਼ਮੱਰਾ ਦੀ ਦਿੱਕਤਾਂ ਸੀਗੀਆਂ, ਉਹ ਵੀ ਆਪਣਾ ਜਿਵੇਂ ਕਨੈਕਟੀਵਿਟੀ ਹੋ ਗਈ ਜਾਂ ਦੂਸਰਾ ਆਪਣਾ ਜਿਹੜਾ ਹੈਗਾ ਸੀਵਰੇਜ ਹੈ, ਬਕਸ ਆਪਣਾ ਡਰੇਨੇਜ ਹੈਗਾ ਵਾ, ਜਿਹੜਾ ਪਾਣੀ ਵਗੈਰਾ ਸੀਗਾ, ਉਹ ਵੀ ਆਪਣਾ ਸਾਰਾ ਸੈਟਲ ਡਾਊਨ ਹੋਏਗਾ।
ਇਸ ਨਾਲ ਹੀ ਅੱਗੇ ਵਧਾਂਗੇ। ਮੋਹਾਲੀ ਤੋਂ ਇੱਕ ਖਬਰ ਹੈ, ਜਿੱਥੇ ਉਸ ਵੇਲੇ ਸਥਿਤੀ ਬੇਹੱਦ ਤਣਾਅਪੂਰਨ ਬਣ ਗਈ ਜਦੋਂ ਨਾਜਾਇਜ਼ ਕਬਜ਼ੇ ਹਟਾਉਣ ਪਹੁੰਚੀ ਗਮਾਡਾ ਤੇ ਨਗਰ ਨਿਗਮ ਦੀ ਟੀਮ ਨੂੰ ਲੋਕਾਂ ਦੇ ਵਿਰੋਧ ਦਾ ਸਾਹਮਣਾ ਕਰਨਾ ਪਿਆ। ਮੋਹਾਲੀ ਨਿਗਮ ਅਤੇ ਗਮਾਡਾ ਦੇ ਵੱਲੋਂ ਨਾਜਾਇਜ਼ ਕਬਜ਼ਿਆਂ ਨੂੰ ਲੈ ਕੇ ਚਲਾਈ ਜਾ ਰਹੀ ਹੈ ਮੁਹਿੰਮ ਵਿਵਾਦਾਂ ਦੇ ਵਿੱਚ ਨਜ਼ਰ ਆ ਰਹੀ ਹੈ, ਕਿਉਂਕਿ ਕਿਉਂਕਿ ਲੋਕਾਂ ਦਾ ਕਹਿਣਾ ਹੈ ਕਿ ਮਸਲਾ ਹਾਲੇ ਅਦਾਲਤ ਦੇ ਵਿੱਚ ਵਿਚਾਰ ਅਧੀਨ ਹੈ, ਬਾਵਜੂਦ ਇਸ ਦੇ ਪ੍ਰਸ਼ਾਸਨ ਦੇ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ। ਤਾਂ ਇਸ ਮੌਕੇ ਤੇ ਅਦਾਲਤ ਦੇ ਵਿੱਚ ਕੇਸ ਦਾਇਰ ਕਰਨ ਵਾਲੇ ਵਕੀਲ ਪ੍ਰਿਤਪਾਲ ਸਿੰਘ ਬਾਸੀ ਨੂੰ ਵੀ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਵੱਲੋਂ ਧੱਕਾ ਮੁੱਕੀ ਕੀਤੀ ਗਈ ਤੇ ਹੁਣ ਇਸ ਸੰਬੰਧੀ ਇਲਾਕਾ ਵਾਸੀਆਂ ਦੇ ਵੱਲੋਂ ਲਿਖਤੀ ਤੌਰ ਤੇ ਸ਼ਿਕਾਇਤ ਪੁਲਿਸ ਨੂੰ ਦਿੱਤੀ ਜਾ ਰਹੀ ਹੈ।
ਨਗਰ ਨਿਗਮ ਮੋਹਾਲੀ ਅਤੇ ਗਮਾਡਾ ਵੱਲੋਂ ਕਹਿ ਸਕਦੇ ਹਾਂ ਮੋਹਾਲੀ ਦੇ ਵਿੱਚ ਐਨਕਰੋਚਮੈਂਟ ਨੂੰ ਲੈ ਕੇ ਵੱਡਾ ਐਕਸ਼ਨ ਜਿਹੜਾ ਕਿ ਲਿੱਤਾ ਜਾ ਰਿਹਾ ਸੀ ਤੇ ਉਸ ਨੂੰ ਲੈ ਕੇ ਕਿਤੇ ਨਾ ਕਿਤੇ ਉਹ ਐਕਸ਼ਨ ਵਿਵਾਦਾਂ ਵਿੱਚ ਨਜ਼ਰ ਆ ਰਿਹਾ ਹੈ। ਲਗਾਤਾਰ ਕਹਿ ਸਕਦੇ ਹਾਂ ਕਿ ਇਸ ਮਾਮਲੇ ਨੂੰ ਜਿਹੜੇ ਕਿ ਕਹਿੰਦੇ ਲੋਕਲ ਫੇਸ ਚਾਰ ਦੇ ਨਿਵਾਸੀਆਂ ਵੱਲੋਂ ਇਸ ਨੂੰ ਹਾਈ ਕੋਰਟ ਦੇ ਵਿੱਚ ਚੁਣੌਤੀ ਦਿੱਤੀ ਗਈ ਹੈ ਤੇ ਉਸ ਤੋਂ ਬਾਅਦ ਮੋਹਾਲੀ ਅਦਾਲਤ ਵਿੱਚ ਵੀ ਇਸ ਮਾਮਲੇ ਨੂੰ ਚੁਣੌਤੀ ਦਿੱਤੀ ਗਈ ਹੈ। ਤੇ ਦੂਸਰੇ ਪਾਸੇ ਕਹਿ ਸਕਦੇ ਹਾਂ ਕਿ ਇਸ ਮਾਮਲੇ ਨੂੰ ਜਿਹੜੇ ਕਿ ਡੀ- ਅਹ ਜਿਹੜੇ ਇਹਨਾਂ ਦੇ ਐਡਵੋਕੇਟ ਨੇ, ਉਹ ਮੌਕੇ ਤੇ ਮੌਜੂਦ ਨੇ ਤੇ ਉਹਨਾਂ ਕੋਲੋਂ ਜਾਣਕਾਰੀ ਲੈਣੇ ਕੀ ਹੈ ਪੂਰਾ ਮਸਲਾ। ਸਰ, ਜਿਹੜੀ ਆਪਣੇ ਵੱਲੋਂ ਐਪਲੀਕੇਸ਼ਨ ਲਗਾਈ ਗਈ ਹੈ, ਉਹਦੇ ਬਾਰੇ ਦੱਸੋ ਕੀ ਮਸਲਾ ਹੈ? ਹੁਣ ਜਿਵੇਂ ਆਪਣੇ ਹਾਈ ਕੋਰਟ ਕੋਰਟ 'ਚ ਅਪੀਲ ਚੱਲ ਰਹੀ ਸੀ ਅੱਜ, ਉਸ ਦੌਰਾਨ ਐਕਸ਼ਨ ਹੋਇਆ, ਕੀ ਕਹਿੰਦੇ ਹੋ ਉਹਦੇ ਬਾਰੇ?
ਕੋਰਟ ਦੇ ਵਿੱਚ ਮਾਮਲਾ ਹਲੇ ਅੱਜ ਪੈਂਡਿੰਗ ਸੀਗਾ ਜੀ, ਜਿੱਥੇ ਐਮਸੀ ਵੱਲੋਂ ਵਕੀਲ ਸਾਹਿਬ ਪੇਸ਼ ਹੋਏ ਆ ਤੇ ਜਵਾਬ ਦਾਇਰ ਕਰਨ ਲਈ ਇੱਕ ਹਫ਼ਤੇ ਦਾ ਸਮਾਂ ਲੈ ਕੇ ਗਏ ਸੀ। ਉਸ ਤੋਂ ਬਾਅਦ ਡੇਟ ਪੈਣ ਤੋਂ ਬਾਅਦ ਜਦੋਂ ਹੈ ਅਸੀਂ ਮੁੜ ਕੇ ਹਾਈ ਕੋਰਟ ਇੱਕ ਸੌ ਦਸ ਦੀ ਐਪਲੀਕੇਸ਼ਨ ਲਾਈ ਹੈ ਕਿ ਕੰਟੈਂਪਟ ਪਟੀਸ਼ਨ ਦੇ ਵਿੱਚ ਅਸੀਂ ਪਾਰਟੀ ਬਣਨਾ, ਜੋ ਕੋਰਟ ਨੇ ਐਡਮਿਟ ਕਰਕੇ ਕੱਲ ਸਵੇਰੇ ਅਰਜੈਂਟ ਮੈਟਰ ਦੇ ਵਿੱਚ ਸੁਣਵਾਈ ਲਈ ਸਾਡੀ ਅਲਾਉ ਕਰਤੀ ਹੈ। ਉਸ ਤੋਂ ਬਾਅਦ ਜਦੋਂ ਅਸੀਂ ਇਹਨਾਂ ਨੂੰ ਇੰਟੀਮੇਟ ਕੀਤਾ ਕਿ ਕੱਲ ਉੱਥੇ ਬਹਿਸ ਹੋਣੀ ਹੈ, ਅਸੀਂ ਪਾਰਟੀ ਬਣਨ ਦੀ ਦਰਖਾਸਤ ਲਾਤੀ ਹੈ ਔਰ ਜਿਹੜਾ ਤੁਸੀਂ ਉਨੱਤੀ ਤਰੀਕ ਨੂੰ ਪਬਲਿਸ਼ ਕੀਤਾ ਨੋਟਿਸ, ਜਦ ਕਿ ਤੁਹਾਨੂੰ ਅਖਤਿਆਰ ਕੋਈ ਨਹੀਂ ਸੀ, ਉਹ ਗਮਾਡਾ ਦੇ ਪਰਵਿਊ 'ਚ ਔਰ ਰਿਟਨ ਇੰਡੀਵਿਜੂਅਲ ਨੋਟਿਸ ਦੇਣੇ ਸੀ, ਪਰ ਇਹਨਾਂ ਨੇ ਇੱਕ ਪਬਲਿਕ ਨੋਟਿਸ ਉਨੱਤੀ ਤਰੀਕ ਨੂੰ ਅਖਬਾਰ 'ਚ ਕਢਾਇਆ ਤਿੰਨ ਦਿਨ ਦਾ। ਉਹਦੇ ਮੁਤਾਬਕ ਵੀ ਉਨੱਤੀ, ਤੀਹ ਔਰ ਪਹਿਲੀ ਤਿੰਨ ਦਿਨ ਅੱਜ ਰਾਤ ਨੂੰ ਪੂਰੇ ਹੋਣੇ ਸੀ। ਉਹਦੀ ਪਰਵਾਹ ਨਾ ਕਰਦੇ ਹੋਏ ਅਜੇ ਚਾਰ ਵਜੇ ਇਹ ਸਾਰਾ ਕੁਝ ਪਤਾ ਲੱਗਣ ਤੋਂ ਬਾਅਦ ਪੂਰੇ ਮੌਕੇ ਤੇ ਜੇਸੀਬੀਆਂ ਔਰ ਆਪਣਾ ਅਮਲਾ ਨਾਲ ਲੈ ਕੇ ਆ ਗਏ ਔਰ ਗੁੰਡਾ
ਕਿਤੇ ਨਾ ਕਿਤੇ ਸਰ ਪੋਲੀਟੀਕਲ ਵੈਂਡੇਟਾ ਲੱਗ ਰਿਹਾ ਇਹਦੇ।
ਪੋਲੀਟੀਕਲ MLA ਨਾਲ ਰਲਿਆ ਇਹਨਾਂ ਦੇ।
ਬਿਲਕੁਲ ਪੋਲੀਟੀਕਲ ਵੈਂਡੇਟਾ ਹੈ ਜੀ, because ਸਾਡੀ ਐਮਸੀ ਜਿਹੜੀ ਹੈ ਉਹ ਕਾਂਗਰਸ ਪਾਰਟੀ ਨੂੰ ਬਿਲੋਂਗ ਕਰਦੀ ਹੈ, ਤੋਂ ਇਸ ਕਰਕੇ ਜਿਹੜੀ ਹੈ ਕਾਰਵਾਈ ਚਾਰ ਫੇਸ ਤੋਂ ਸ਼ੁਰੂ ਕੀਤੀ ਗਈ ਹੈ।
ਮਗਰ ਸਰ, ਲੀਗਲ ਇੱਕ ਪਾਸੇ ਲੀਗਲ ਪ੍ਰੋਸੈਸ ਚੱਲ ਰਿਹਾ ਕੋਰਟ ਦੇ ਥਰੂ, ਮਤਲਬ ਹਾਈ ਕੋਰਟ ਤੱਕ ਮਸਲਾ ਪਹੁੰਚਿਆ ਹੈ ਤੇ ਉਸ ਦੇ ਬਾਵਜੂਦ ਵੀ ਆਪਣੀ ਮਤਲਬ ਨੌਕਰੀਆਂ ਨੂੰ ਦਾਅ ਤੇ ਲਾ ਕੇ ਐਕਸ਼ਨ ਲਿਆ ਗਿਆ।
ਦੂਜਾ ਅਸੀਂ ਜਿਹੜੇ ਘਰਾਂ ਸਰ, ਅਸੀਂ ਆਰਡਰ ਦੀ ਮੰਗ ਕੀਤੀ ਹੈ ਵੀ ਲਿਆਓ, ਕਿਹੜੇ ਆਰਡਰ ਦੇ ਤਹਿਤ ਤੁਸੀਂ ਸਾਡੀ ਲੈਂਡਸਕੇਪਿੰਗ ਉਹਦੇ ਵਿੱਚ ਐਂਟਰ ਕਰ ਰਹੇ ਹੋ? ਤੁਹਾਡੀ ਪਾਲਿਸੀ ਕਹਿੰਦੀ ਹੈ ਵੀ ਪੰਜ ਫੁੱਟ ਤੱਕ ਅਸੀਂ ਛੱਡਣਾ, ਪੰਜ ਫੁੱਟ ਤੋਂ ਜ਼ਿਆਦਾ ਅਸੀਂ ਏਰੀਆ ਛੱਡ ਕੇ ਘਾਹ ਲਾਇਆ ਹੋਇਆ, ਬੂਟੇ ਲਾਏ ਹੋਏ ਆ, ਜੋ ਤੁਹਾਡੀ ਪਾਲਿਸੀ ਦੇ ਮੁਤਾਬਕ ਲੈਂਡ ਓਨਰਸ ਨੇ ਹੀ ਮੇਨਟੇਨ ਕਰਨਾ, ਪਲਾਟ ਓਨਰਸ ਨੇ। ਅਸੀਂ ਉਸ ਤੋਂ ਬਾਅਦ ਮੰਗ ਕੀਤੀ ਵੀ ਕਿਹੜਾ ਆਰਡਰ ਹੈ, ਲਿਆਓ ਲੈਂਡਸਕੇਪ ਦੇ ਵਿੱਚ ਐਂਟਰ ਕਰਨ ਦਾ ਜਾਂ ਗ੍ਰੀਨ ਬੈਲਟ ਨੂੰ ਢਾਉਣ ਦਾ, ਤੁਹਾਡੇ ਕੋਲ ਕਿਹੜੀ ਤੁਸੀਂ ਜਿਹੜੀ ਆਪਣੀ ਟੀਮ ਨਾਲ ਲੈ ਕੇ ਆਏ ਹੋ, ਸਾਨੂੰ ਉਹਦਾ ਦੱਸ ਦਿਓ। ਕਹਿੰਦੇ ਜੀ ਚਾਰ ਫੇਸ ਦੇ ਰੈਜ਼ੀਡੈਂਟ ਨੇ ਸ਼ਿਕਾਇਤ ਕੀਤੀ ਹੈ। ਅਸੀਂ ਕਹਿੰਦੇ ਲਿਆਓ ਉਹਨਾਂ ਦੀ ਕਾਪੀ ਦੇ ਦਿਓ, ਕਿਹਨੇ ਕੀਤੀ ਹੈ। ਕਾਗਜ਼ ਕੋਈ ਦਿਖਾਉਂਦੇ ਨਹੀਂ ਹੈ, ਰਾਦਰ ਕਾਗਜ਼ ਮੰਗਣ ਤੇ ਸਾਨੂੰ ਮੈਨੂੰ ਆਪ ਪਰਸਨਲੀ ਧੱਕੇ ਮਾਰੇ ਆ।
ਹਾਂਜੀ ਸਰ, ਤੁਹਾ- ਤੁਹਾਡੇ ਘਰ ਦੇ ਵਿੱਚ ਹੋਇਆ ਜਿਹੜਾ?
ਹਾਂ, ਸਾਡੇ ਮ- ਮੇਰੇ ਘਰ ਚ ਹੋਇਆ।
ਕੀ ਹੋਇਆ ਸੀ? ਪੂਰਾ ਇਨਸੀਡੈਂਟ ਦੱਸੋ ਕੀ ਹੋਇਆ ਜੀ।
ਇਹ ਕਮਿਸ਼ਨਰ ਆਇਆ ਕਿ ਸਵਾ ਚਾਰ, ਚਾਰ ਕੁ ਵਜੇ ਨਾਲ। ਉਹਨੂੰ ਪੁੱਛਿਆ ਕਿ ਤੂੰ ਕਦ ਵਾਸਤੇ? ਉਹਨੇ ਆਪਣੇ ਅਮਨ ਆਰਡਰ ਦਿੱਤਾ ਕਿ ਤੋੜ ਦੋ, ਤੋੜ ਦੋ। ਮੈਂ ਕਿਹਾ ਕੋਈ ਆਰਡਰ ਦਿਖਾ ਦੇ ਕੋਈ, ਤੇਰੇ ਤੇਰਾ ਸਟਾਫ ਆ ਉਹਨਾਂ ਦਾ ਨਾਂ ਦੱਸ ਦੇ, ਆਪਣਾ ਨਾਂ ਦੱਸ ਦੇ, ਤੂੰ ਕਿਹੜੀ ਕਪੈਸਿਟੀ ਚ ਆ, ਕਿਹੜਾ ਅਫਸਰ ਆ ਗਿਆ ਤੂੰ। ਉਹਨੇ ਮੈਨੂੰ ਕੋਈ ਨਾਂ ਨਹੀਂ ਦੱਸਿਆ। ਜਦੋਂ ਇਹ ਸਾਡੇ ਕੌਂਸਲ ਪ੍ਰਿੰਸੀਪਲ ਬੱਸੀ ਦੇ ਹੱਥੀ ਪੈਣ ਲੱਗਾ, ਧੱਕੇ ਮਾਰਨ ਲੱਗ ਗਿਆ, ਫੇਰ ਹਟਾਇਆ ਪਿੱਛੇ ਨੂੰ, ਫੇਰ ਨਹੀਂ ਹਟਿਆ। ਪਰ ਉਹ ਇੱਕ ਜਿਵੇਂ ਪਰਸਨਲ ਰੰਜਿਸ਼ ਕਰਨੀ ਸੀ ਉਹਨੇ ਕਿ ਮੈਂ ਕੇਸ ਪਾਇਆ ਉੱਥੇ ਲੋਅਰ ਕੋਰਟ ਵਿੱਚ, ਉਸ ਦੀ ਖੁੰਦਕ ਕੱਢਣ ਵਾਸਤੇ ਉਹਨੇ ਇਹ ਸਾਰੀ ਕਾਰਵਾਈ ਕੀਤੀ ਹੈ ਕਿ ਮੈਂ ਇਹਨਾਂ ਨੂੰ ਸਬਕ ਸਿਖਾਵਾਂ। ਉਹ ਸਾਡੀਆਂ ਜਾਣ ਕੇ ਗਰਿੱਲਾਂ ਤੋੜਿਆ, ਉਹ ਚੁੱਕ ਕੇ ਲੈ ਗਿਆ ਨਾਲ ਗਰਿੱਲਾਂ ਵੀ, ਮੇਰੇ ਬੈਗ ਵੀ, ਕੁਰਸੀਆਂ ਪਈਆਂ ਸਮਾਨ।
ਇਸ ਸੰਬੰਧੀ ਪੁਲਿਸ ਨੂੰ ਸ਼ਿਕਾਇਤ ਦੇ ਦਿੱਤੀ ਤੁਸੀਂ?
ਉਹਨਾਂ ਦੀ ਸ਼ਿਕਾਇਤ ਦੇ ਰਹੇ ਹਾਂ ਅੱਜ ਅਸੀਂ ਪੁਲਿਸ ਨੂੰ ਦੇਵਾਂਗੇ ਪੂਰੀ ਸ਼ਿਕਾਇਤ।
ਬਿਲਕੁਲ, ਇਹ ਸਨ ਮੋਹਾਲੀ ਫੇਜ਼ ਚਾਰ ਦੇ ਨਿਵਾਸੀ ਜਿਨ੍ਹਾਂ ਵੱਲੋਂ ਇਸ ਐਨਕਰੋਚਮੈਂਟ ਦਾ ਜਿਹੜਾ ਕਿ ਵਿਰੋ- ਅਹ ਜਿਹੜੀ ਡਰਾਈਵ ਜਿਹੜੀ ਚਲਾਈ ਜਾ ਰਹੀ ਹੈ ਨਗਰ ਨਿਗਮ ਤੇ ਗਮਾਡਾ ਵੱਲੋਂ। ਜੀ, ਮੋਹਾਲੀ ਤੋਂ ਮਨੀਸ਼ ਸ਼ੰਕਰ, ਜ਼ੀ ਮੀਡੀਆ।
ਗੱਡੀ ਦੇ ਵਿੱਚ ਮੋਡੀਫਿਕੇਸ਼ਨ ਕਾਨੂੰਨੀ ਜੁਰਮ ਹੈ। ਸੁਣ ਲਓ ਜ਼ਰਾ, ਗੌਰ ਦੇ ਨਾਲ ਸੁਣ ਲਓ, ਮੋਡੀਫਾਈ ਕਰਾਉਣਾ ਹੁਣ ਜੁਰਮ ਹੈ। ਮੋਡੀਫਾਈ ਤੁਸੀਂ ਨਹੀਂ ਕਰਾ ਸਕਦੇ ਗੱਡੀ। ਦਰਅਸਲ ਸਪੈਸ਼ਲ ਡੀਜੀਪੀ ਐਸ ਰਾਏ ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ। ਉਹਨਾਂ ਨੇ ਦੱਸਿਆ ਕਿ ਪੰਜ ਹਜ਼ਾਰ ਦਾ ਚਲਾਨ ਜਾਂ ਛੇ ਮਹੀਨੇ ਦੀ ਸਜ਼ਾ ਹੈ, ਜ਼ਿਆਦਾ ਤੋਂ ਜ਼ਿਆਦਾ ਇੱਕ ਲੱਖ ਰੁਪਏ ਦਾ ਜੁਰਮਾਨਾ। ਸੋਚੋ ਜ਼ਰਾ, ਔਰ ਇੱਕ ਸਾਲ ਦੀ ਸਜ਼ਾ। ਵਾਰ-ਵਾਰ ਜੇ ਚਲਾਨ ਕੱਟੇ ਗਏ ਤਾਂ ਆਰਸੀ ਰੱਦ ਹੋ ਸਕਦੀ ਹੈ। ਉੱਨੀ ਨਵੰਬਰ ਤੱਕ ਚਾਰ ਸੌ ਉਨਾਹਠ ਗੱਡੀਆਂ ਜ਼ਬਤ ਕੀਤੀਆਂ ਗਈਆਂ। ਇਸ ਦੀ ਜਾਣਕਾਰੀ ਅਧਿਕਾਰੀਆਂ ਦੇ ਵੱਲੋਂ ਦਿੱਤੀ ਗਈ। ਡੀਜੀਪੀ ਨੇ ਦੱਸਿਆ ਕਿ ਦੋ ਹਜ਼ਾਰ ਦੋ ਸੌ ਉਣੰਜਾ ਗੱਡੀਆਂ ਦੇ ਚਾਲਾਨ ਕੱਟੇ ਗਏ ਨੇ। ਸਪੈਸ਼ਲ ਡੀਜੀਪੀ ਨੇ ਇਹ ਜਾਣਕਾਰੀ ਸਾਂਝੀ ਕੀਤੀ ਹੈ।
ਪੰਜਾਬ ਵਿੱਚ ਅਕਸਰ ਤੁਸੀਂ ਦੇਖਦੇ ਹੋ ਕਿ ਬਹੁਤ ਸਾਰੇ ਮੁੰਡੇ ਨੇ ਜਾਂ ਕਹਿ ਲਈਏ ਕਿ ਬਹੁਤ ਸਾਰੇ ਨੌਜਵਾਨ ਨੇ ਜਿਹੜੇ ਆਪਣੀ ਗੱਡੀਆਂ ਨੂੰ ਮੋਡੀਫਾਈ ਕਰਕੇ ਚੱਲਦੇ ਨੇ, ਚਾਹੇ ਉਹ ਟਾਇਰ ਵੱਡੇ ਹੋਣ, ਚਾਹੇ ਗੱਡੀ ਨੂੰ ਉੱਚਾ ਚੁੱਕ ਲੈਣਾ, ਚਾਹੇ ਵੱਡੀਆਂ ਵੱਡੀਆਂ ਲਾਈਟਾਂ ਲਗਾ ਲੈਣਾ। ਜਿੱਥੇ ਇਹ ਕਾਰਨ ਕਹਿ ਲਈਏ ਹਾਦਸਿਆਂ ਦੇ ਬਣਦੇ ਨੇ, ਉੱਥੇ ਦੂਜਿਆਂ ਦੀ ਜਾਨ ਨੂੰ ਵੀ ਖਤਰੇ ਦੇ ਵਿੱਚ ਪਾਇਆ ਜਾਂਦਾ ਹੈਗਾ। ਅਕਸਰ ਇਸ ਨੂੰ ਲੈ ਕੇ ਕਾਨੂੰਨ ਕੀ ਕੰਮ ਕਰ ਰਿਹਾ, ਪੁਲਿਸ ਕੀ ਕੰਮ ਕਰ ਰਹੀ ਹੈ, ਗੱਲਬਾਤ ਕਰਾਂਗੇ ਸਪੈਸ਼ਲ ਡੀਜੀਪੀ ਏਐਸ ਰਾਏ ਸਾਹਿਬ ਦੇ ਨਾਲ, ਜਿਨ੍ਹਾਂ ਦੇ ਕੋਲ ਜ਼ਿੰਮਾ ਹੈਗਾ ਪੰਜਾਬ ਦੀ ਟ੍ਰੈਫਿਕ ਨੂੰ ਮੈਨੇਜ ਕਰਨ ਦਾ, ਪੰਜਾਬ ਦੇ ਟ੍ਰੈਫਿਕ ਦੇ ਵਿੱਚ ਸੁਧਾਰ ਲਿਆਉਣ ਦਾ ਔਰ ਨਾਲ ਨਾਲ ਐਸਐਸਐਫ ਦਾ ਵੀ। ਸਰ, ਜਿਸ ਤਰੀਕੇ ਦੇ ਨਾਲ ਅਸੀਂ ਅਕਸਰ ਸੜਕਾਂ ਤੇ ਦੇਖਦੇ ਹਾਂ ਕਿ ਅਜਿਹੇ ਕਾਰਨ ਹਾਦਸੇ ਬਹੁਤ ਹੋ ਰਹੇ ਨੇਗੇ ਕਿ ਕਿਸੇ ਨੇ ਗੱਡੀ ਮੋਡੀਫਾਈ ਕਰਾਈ ਹੈ, ਕਾਨੂੰਨ ਕੀ ਕਹਿੰਦਾ ਮੋਡੀਫਿਕੇਸ਼ਨ ਬਾਰੇ, ਕੀ ਕਰਵਾਈ ਜਾ ਸਕਦੀ ਹੈ ਕਿਸੇ ਗੱਡੀ ਦੇ ਵਿੱਚ ਮੋਡੀਫਿਕੇਸ਼ਨ?
ਨਹੀਂ, ਕੋਈ ਵੀ ਕਿਸੇ ਕਿਸਮ ਦੀ ਮੋਡੀਫਿਕੇਸ਼ਨ ਗੱਡੀ ਦੇ ਵਿੱਚ ਨਹੀਂ ਕਰਾਈ ਜਾ ਸਕਦੀ। ਇਹ ਸੈਕਸ਼ਨ ਬਵੰਜਾ ਐਮਵੀ ਐਕਟ ਦਾ ਕਹਿੰਦਾ ਹੈਗਾ ਔਰ ਜਿਹੜਾ ਵੀ ਕੋਈ ਮੋਡੀਫਿਕੇਸ਼ਨ ਕਰਾਉਂਦਾ ਹੈਗਾ, ਉਹਦੇ ਅਗੇਂਸਟ ਕਾਰਵਾਈ ਵੀ ਪ੍ਰੋਵਾਈਡਡ ਆ। ਇਸ ਮੋਡੀਫਾਈਡ ਗੱਡੀਆਂ ਬਾਰੇ ਮਾਨਯੋਗ ਸੁਪਰੀਮ ਕੋਰਟ ਨੇ ਇੱਕ ਵੀਹ ਸੌ ਉੱਨੀ ਦੇ ਵਿੱਚ ਜੱਜਮੈਂਟ ਦਿੱਤੀ ਸੀ, ਜਿਹਦੇ 'ਚ ਉਹਨਾਂ ਨੇ ਬਹੁਤ ਹੀ ਸਟ੍ਰਿਕਟ ਵਿਊ ਲਿਆ ਸੀ ਮੋਡੀਫਾਈਡ ਗੱਡੀਆਂ ਦੇ ਉੱਤੇ ਕਾਰਵਾਈ ਕਰਨ ਦਾ, ਔਰ ਉਸ ਮਾਨਯੋਗ ਸੁਪਰੀਮ ਕੋਰਟ ਦੀ ਜੱਜਮੈਂਟ ਸਦਕਾ ਕਾਨੂੰਨ ਦੇ ਵਿੱਚ ਵੀ ਸੋਧ ਕੀਤੀ ਗਈ ਔਰ ਇੱਕ ਨਵਾਂ ਸੈਕਸ਼ਨ ਇੱਕ ਸੌ ਬਿਆਸੀ ਏ ਐਮਵੀ ਐਕਟ ਦੇ ਵਿੱਚ ਇੰਟਰੋਡਿਊਸ ਕੀਤਾ ਗਿਆ, ਜਿਹਦੇ ਵਿੱਚ ਸਜ਼ਾ ਦਾ ਵਿਸਤਾਰ ਕੀਤਾ ਗਿਆ, ਪ੍ਰਾਵਧਾਨ ਕੀਤਾ ਗਿਆ ਮੋਡੀਫਾਈਡ ਗੱਡੀਆਂ ਦੇ ਖਿਲਾਫ। ਸਾਡੇ ਆਪਣੇ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਨੇ ਇੱਕ ਇੱਕ ਤੇਈ ਨੂੰ ਸਾਨੂੰ ਹਦਾਇਤਾਂ ਇਸ਼ੂ ਕੀਤੀਆਂ ਮੋਡੀਫਾਈਡ ਗੱਡੀਆਂ ਬਾਰੇ ਔਰ ਉਹਨਾਂ ਗੱਡੀਆਂ ਦੇ ਉੱਤੇ ਕਾਰਵਾਈ, ਮਾਨਯੋਗ ਹਾਈ ਕੋਰਟ ਦੀਆਂ ਹਦਾਇਤਾਂ ਦੇ ਉੱਤੇ ਕਾਰਵਾਈ ਕਰਦੇ ਹੋਏ ਉੱਨੀ ਨਵੰਬਰ ਵੀਹ ਸੌ ਛੱਬੀ ਪੱਚੀ ਤਾਈਂ ਅਸੀਂ ਕੋਈ ਚਾਰ ਸੌ ਉਨਾਹਠ ਗੱਡੀਆਂ ਨੂੰ ਇੰਪਾਊਂਡ ਕੀਤਾ ਹੈਗਾ, ਕੋਈ ਦੋ ਹਜ਼ਾਰ ਦੋ ਸੌ ਉਣੰਜਾ ਗੱਡੀਆਂ ਦੇ ਚਲਾਨ ਕੀਤੇ ਹੈਗੇ ਨੇ। ਸੋ ਜਿੱਥੇ ਵੀ ਕੋਈ ਮੋਡੀਫਾਈਡ ਗੱਡੀ ਹੋਏਗੀ, ਉਹਦੇ ਖਿਲਾਫ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਏਗੀ।
ਸਰ, ਖਾਸ ਤਰੀਕੇ ਨਾਲ ਬਹੁਤ ਸਾਰੇ ਲੋਕ ਅਜਿਹੇ ਅਸੀਂ ਦੇਖਦੇ ਹਾਂ, ਸਿੱਧਾ ਮੈਂ ਕਹਾਂ MLA, ਉਹਨਾਂ ਦੀ ਗੱਡੀਆਂ ਤੇ ਫਲਿੱਕਰ ਲੱਗੇ ਨਜ਼ਰ ਆਉਂਦੇ ਆ, ਰੈੱਡ ਔਰ ਬਲੂ ਕਲਰ ਦੇ ਫਲਿੱਕਰ ਚੱਲਦਾ ਹੋਇਆ ਅੱਗੇ ਨਜ਼ਰ ਆਉਂਦਾ ਹੈ। ਬਹੁਤ ਸਾਰੇ ਲੋਕ ਇਦਾਂ ਦੇ ਆ ਜਿਹੜੇ ਵੀਆਈਪੀ ਨੇ ਜਾਂ ਕਹਿ ਲਈਏ ਕਿ ਜਿਹੜੇ ਕਹਿੰਦੇ ਨੇ ਕਿ ਸਾਨੂੰ ਥ੍ਰੈਟ ਪਰਸੈਪਸ਼ਨ ਹੈ, ਇਸ ਕਰਕੇ ਅਸੀਂ ਜਾਂ ਤਾਂ ਪਰਦਾ ਲਗਾ ਲਿਆ ਗੱਡੀ 'ਚ ਜਾਂ ਅਸੀਂ ਜਿਹੜੀ ਫਿਲਮ ਹੈ ਉਹ ਬਲੈਕ ਕਰਵਾਈ ਹੋਈ ਹੈ। ਕੀ ਵਿਦ ਪਰਮਿਸ਼ਨ ਕੋਈ ਅਜਿਹਾ ਕੀਤਾ ਜਾ ਸਕਦਾ ਹੈਗਾ?
ਨਹੀਂ, ਜਿੱਥੋਂ ਤਾਈਂ ਫਿਲਮ ਦਾ, ਇਹਦੇ ਤੇ ਮਾਨਯੋਗ ਸੁਪਰੀਮ ਕੋਰਟ ਦੀਆਂ ਬਹੁਤ ਸਖਤ ਹਦਾਇਤਾਂ ਹੈਗੀਆਂ ਨੇ। ਕੋਈ ਕਿਸੇ ਨੂੰ ਕਿਸੇ ਕਿਸਮ ਦੀ ਕੋਈ ਪਰਮਿਸ਼ਨ ਦੇਣ ਦਾ ਕਿਸੇ ਨੂੰ ਵੀ ਕੋਈ ਅਧਿਕਾਰ ਨਹੀਂ ਹੈਗਾ ਬਲੈਕ ਫਿਲਮ ਦਾ। ਔਰ ਸਿਮਿਲਰਲੀ ਜਿਹੜੀਆਂ ਆਪਣੀਆਂ ਤੁਸੀਂ ਬਲਿੰਕਿੰਗ ਲਾਈਟ ਦੇ ਬਾਰੇ ਗੱਲ ਕੀਤੀ ਹੈ, ਕਿਸੇ ਨੂੰ ਵੀ ਕੋਈ ਅਧਿਕਾਰ ਨਹੀਂ ਹੈਗਾ। ਪੰਜਾਬ ਸਰਕਾਰ ਨੇ ਇਹਦੇ ਤੇ ਖਾਸ ਹਦਾਇਤਾਂ ਇਸ਼ੂ ਕੀਤੀਆਂ ਵੀਆਂ ਨੇ, ਕੌਣ ਅਥਰਾਈਜ਼ਡ ਬਲਿੰਕਿੰਗ ਲਾਈਟ ਲਾਉਣ ਲਈ, ਇਹ ਸਾਰੇ ਕਾਨੂੰਨ ਦੇ ਮੁਤਾਬਕ। ਪਰ ਕਿਸੇ ਨੂੰ ਜਿਹੜਾ ਵੀ ਕਾਨੂੰਨ ਤੋਂ ਤਹਿ ਬਾਹਰ ਹੋ ਕੇ ਇਸ ਤਰ੍ਹਾਂ ਦੀ ਕੋਈ ਕਾਰਵਾਈ ਕਰਦਾ, ਉਹਦੇ ਅਗੇਂਸਟ ਕਾਰਵਾਈ ਕੀਤੀ ਜਾਏ। ਧੰਨਵਾਦ ਜੀ, ਜੈ ਹਿੰਦ।
ਸੋ ਖਾਸ ਤਰੀਕੇ ਦੇ ਨਾਲ ਗੱਲਬਾਤ ਕਰ ਰਹੇ ਸੀ ਰਾਏ ਸਾਹਿਬ ਦੇ ਨਾਲ। ਕੈਮਰਾਮੈਨ ਅਸ਼ਵਨੀ ਦੇ ਨਾਲ ਰੋਹਿਤ ਬੰਸਲ, ਜ਼ੀ ਮੀਡੀਆ, ਚੰਡੀਗੜ੍ਹ।